ਪੰਜਾਬੀ ਸਰੀ ਦੇ ਵਿੱਚ ਜਾ ਰਿਹਾ ਸੀ ਤਾਂ ਰੈੱਡ ਲਾਈਟ 'ਚ, ਲਾਲ ਬੱਤੀ 'ਚੋਂ ਲੰਘ ਗਿਆ। ਅੱਗੇ ਪੁਲਿਸ ਵਾਲੇ ਨੇ ਰੋਕ ਲਿਆ। ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ, ਉਹ ਉਹਦਾ ਗੁਆਂਢੀ ਸੀ ਘਰ ਦਾ। ਬੱਚੇ ਆਪਸ 'ਚ ਇਕੱਠੇ ਖੇਡਦੇ ਸੀ, ਆਪਸ 'ਚ ਜਿਵੇਂ ਆਪਣੀ ਗੁਆਂਢੀਆਂ ਨਾਲ ਹੁੰਦੀ ਹੈ ਭਾਈਚਾਰਕ ਸਾਂਝ ਸੀ। ਤਾਂ ਉਹਨੇ ਰੋਕ ਲਿਆ। ਉਹ ਕਹਿੰਦਾ, "Mister Singh, red light jump ਕੀਤੀ ਹੈ।" ਉਹ ਆਪਣੇ ਵਾਲਾ ਜਿਹੜਾ ਆਪਣਾ ਆਪਣੇ ਕਲਚਰ 'ਚ, ਆਪਣੇ ਖੂਨ 'ਚ ਨਹੀਂ ਆਇਆ ਹੋਇਆ ਜਮਾਂਦਰੂ ਤਰਲੇ ਵੀ ਛੱਡ ਯਾਰ, ਰਹਿਣ ਦੇ, ਫਿਰ ਕੀ ਹੁੰਦਾ। ਉਹ ਕਹਿੰਦਾ, ਛੱਡ, ਰਹਿਣ ਦੇ ਯਾਰ, ਆਪਾਂ ਗੁਆਂਢੀ ਆ, ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਬੱਚੇ ਮੈਨੂੰ, ਮੇਰੇ ਬੱਚਿਆਂ ਨੂੰ ਜਾਣਦੇ ਨੇ, ਰਹਿਣ ਦੇ। ਉਹ ਗੋਰਾ ਪਤਾ ਕੀ ਕਹਿੰਦਾ? ਕਹਿੰਦਾ, ਮਿਸਟਰ ਸਿੰਘ, ਜੇ ਕੋਈ ਹੋਰ ਹੁੰਦਾ ਤੇਰੀ ਥਾਂ ਤੇ ਤਾਂ ਮੈਂ ਸੌ ਡਾਲਰ ਦਾ ਚਲਾਨ ਕਰਨਾ ਸੀ, ਪਰ ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ, ਤੇਰੇ ਪਰਿਵਾਰ ਨੂੰ ਜਾਣਦਾ, ਦੋ ਸੌ ਡਾਲਰ ਦਾ ਕਰੂੰਗਾ, ਕਿਉਂਕਿ ਤੇਰੇ ਬੱਚੇ ਛੋਟੇ ਨੇ। ਜੇ ਅੱਜ ਮੈਂ ਤੈਨੂੰ ਛੱਡਤਾ, ਕੱਲ ਨੂੰ ਤੂੰ ਇਸੇ ਆਦਤ ਅਨੁਸਾਰ ਕਿਸੇ ਹੋਰ ਰੈੱਡ ਲਾਈਟ ਨੂੰ ਜੰਪ ਕਰ ਗਿਆ ਤੇ ਉਧਰੋਂ ਕੋਈ ਨਾ ਕੋਈ ਹਾਦਸਾ ਹੋ ਗਿਆ, ਫਿਰ ਤੇਰੀ ਮੌਤ ਹੋ ਗਈ, ਤਾਂ ਤੇਰੀ ਮੌਤ ਦਾ ਜ਼ਿੰਮੇਵਾਰ ਮੈਂ ਹੋਊਂਗਾ ਕਿ ਮੈਂ ਉਹਦੇ ਚਲਾਨ ਕਿਉਂ ਨਹੀਂ ਕੱਟਿਆ। ਮੈਂ ਤੇਰੇ ਬੱਚਿਆਂ ਨੂੰ ਪਿਆਰ ਕਰਦਾ, ਇਸ ਕਰਕੇ ਅੱਜ ਦੋ ਸੌ ਡਾਲਰ ਦਾ ਚਲਾਨ ਹੋਊਗਾ। ਬਿਲਕੁਲ ਆਪਣੇ ਪਾਸੇ ਨੂੰ ਉਲਟਾ ਹੈ। ਸੋ ਇਹ ਕਿੰਨੀਆਂ ਅਣਹੋਈਆਂ ਮੌਤਾਂ ਹੋਈਆਂ ਨੇ। ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੜਕ ਹਾਦਸੇ 'ਚ ਮਾਰੇ ਗਏ। ਰਾਜੇਸ਼ ਪਾਇਲਟ, ਕਾਂਗਰਸ ਦਾ ਵੱਡਾ ਲੀਡਰ, ਸੜਕ ਹਾਦਸੇ 'ਚ ਮਾਰੇ ਗਏ। ਜਸਪਾਲ ਭੱਟੀ, ਬਹੁਤ ਵੱਡੇ ਕਲਾਕਾਰ, ਸੜਕ ਹਾਦਸੇ 'ਚ ਮਾਰੇ ਗਏ। ਕਿੰਨੀਆਂ ਹੀ ਉਦਾਹਰਨਾਂ ਮਿਲਦੀਆਂ, ਕਿੰਨੇ ਸਿੰਗਰ, ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ 'ਚ ਕੌਣ ਬੈਠਾ ਹੈ। ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ, ਕਿਤੇ ਨਾ ਕਿਤੇ ਹਿਊਮਨ ਐਰਰ ਹੁੰਦੀ ਹੈ। ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ। ਦੂਜਾ, ਜਿਹੜੀ ਪੰਜਾਬ ਪੁਲਿਸ ਹੈ, ਨਾਰਮਲ ਪੁਲਿਸ ਹੈ, ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ, ਇੰਨਾ ਜ਼ਿਆਦਾ ਕੰਮ ਦਾ ਬੋਝ ਹੈ। ਸੱਸ ਨੂੰਹ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ, ਚੋਰੀਆਂ ਦੇ, ਠੱਗੀਆਂ ਦੇ, ਗੈਂਗਸਟਰਾਂ ਦੇ, ਨਹਿਰ ਦੇ ਵਿੱਚ ਲਾਸ਼ ਜਾਂਦੀ ਆ, ਉਹ ਵੀ ਕੱਢਣੀ ਹੈ, ਸੜਕ ਤੇ ਐਕਸੀਡੈਂਟ ਹੈਗਾ, ਉੱਥੇ ਵੀ ਜਾਣਾ ਹੈ। ਤਾਂ ਅਸੀਂ ਇਹ ਵੀ ਸੋਚ ਨਾਲ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ, ਉਹਦਾ ਥੋੜਾ ਜਿਹਾ ਬਰਡਨ ਘਟ ਜਾਊਗਾ, ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ, ਕਿਉਂਕਿ ਜਦੋਂ ਐਸਐਸਐਫ ਆਪਣੀ ਅਲੱਗ ਕੰਮ ਕਰਨ ਲੱਗ ਗਈ, ਇਸੇ ਕਰਕੇ ਤਾਂ ਨਾਂ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ। ਇਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ, ਹਰੇਕ ਸੜਕ ਤੇ ਹੋਊਗੀ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ।
ਕੋਈ ਟਰੱਕ ਖੜਾ ਖਰਾਬ ਹੋਇਆ, ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਿਕਸ। ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਹੈ ਇੱਕੋ ਹੀ, ਤੇ ਫਿਰ ਹੁਣ ਵੱਡੀਆਂ ਹੀ ਗੱਡੀਆਂ ਲਈਏ, ਬਾਰ-ਬਾਰ ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ। ਸੋ ਨਾਮਵਰ ਕੰਪਨੀ ਹੈ, ਉਹਨਾਂ ਤੋਂ ਗੱਡੀਆਂ ਲਈਆਂ ਨੇ, ਕੰਪਿਊਟਰ ਫਿੱਟ ਹੈ ਸਾਰੇ ਸਾਰੇ ਪ੍ਰਾਈਵੇਟ ਇੰਪੈਨਲਡ ਜਿਹੜੇ ਹਸਪਤਾਲ ਨੇ, ਟਰੋਮਾ ਸੈਂਟਰ ਨੇ, ਉਹਨਾਂ ਨਾਲ ਅਟੈਚ ਹੈ ਹਰ ਗੱਡੀ। ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ, ਬੰਦੇ ਜ਼ਖਮੀ ਹੋ ਗਏ, ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ ਦੋ ਕਿਲੋਮੀਟਰ, ਕਿ ਪਿਛਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਹੈ। ਉਹੀ ਜਿਹੜਾ ਕਰੂਸ਼ਲ ਟਾਈਮ ਹੈ, ਪੰਜ, ਸੱਤ, ਦਸ, ਪੰਦਰਾਂ ਮਿੰਟ, ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ। ਸੋ ਸਾਡਾ ਮਕਸਦ ਇੱਕ ਫਰਵਰੀ ਤੋਂ, ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ, ਇੱਕ ਫਰਵਰੀ ਤੋਂ ਅਸੀਂ ਤੁਹਾਨੂੰ, ਇਸ ਵਾਰ ਉਨੱਤੀ ਫਰਵਰੀ ਹੈ, ਲੀਪ ਦਾ ਸਾਲ ਹੈ, ਉਨੱਤੀ ਫਰਵਰੀ ਤੱਕ ਦਾ ਡਾਟਾ ਦੇਵਾਂਗੇ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ, ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ ਦੀ।